ਸਾਹਿਬ ਜੀ। ਗਉੜੀ ਮਹੱਲਾ ਪਹਿਲਾ। ਹਠ ਕਰ ਮਰੇ ਨ ਲੇਖੇ ਪਾਵੇ, ਬੇਸ ਕਰੇ ਬਹੁ ਭਸਮ ਲਗਾਵੇ। ਨਾਮ ਵਿਸਾਰ ਬਹੁ ਬਹੁਰ ਪਛਤਾਵੇ, ਨਾਮ ਵਿਸਾਰ ਬਹੁਰ ਪਛਤਾਵੇ। ਤੂੰ ਮਨ ਹਰਿ ਜੀਉ ਤੂੰ ਮਨ ਸੂਖ, ਨਾਮ ਵਿਸਾਰ ਸਹੈ ਜਮ ਦੂਖ। ਰਹਾਉ। ਚੋਆ ਚੰਦਨ ਅਗਰ ਕਪੂਰ, ਮਾਇਆ ਮਗਨ ਪਰਮ ਪਦ ਦੂਰ। ਨਾਮ ਵਿਸਾਰੀਏ ਸਭ ਕੂੜੋ ਕੂਰ। ਨੇਜੇ ਬਾਜੇ ਤਖਤ ਸਲਾਮ, ਅਧਿਕੀ ਤ੍ਰਿਸ਼ਨਾ ਵਿਆਪੈ ਕਾਮ। ਬਿਨ ਹਰ ਸਾਚੈ ਭਗਤ ਨ ਨਾਮ, ਬਿਨ ਹਰ ਸਾਚੇ ਭਗਤ ਨ ਨਾਮ। ਬਾਦ ਹੰਕਾਰ ਨਾਹੀ ਪ੍ਰਭ ਮੇਲਾ, ਮਨ ਦੇ ਪਾਵੇ ਨਾਮ ਸੁਹੇਲਾ। ਦੂਜੇ ਭਾਏ ਅਗਿਆਨ ਦੁਹੇਲਾ, ਦੂਜੇ ਭਾਏ ਅਗਿਆਨ ਦੁਹੇਲਾ। ਬਿਨ ਦਮ ਕੇ ਸੌਦਾ ਨਹੀਂ ਹਾਟ, ਬਿਨ ਬੋਹਥ ਸਾਗਰ ਨਹੀਂ ਵਾਟ। ਬਿਨ ਗੁਰ ਸੇਵੇ ਘਾਟੇ ਘਾਟ, ਬਿਨ ਗੁਰ ਸੇਵੇ ਘਾਟੇ ਘਾਟ। ਤਿਸ ਕੋ ਵਾਹ ਵਾਹ ਜੇ ਵਾਟ ਦਿਖਾਵੇ, ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੇ। ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੇ, ਵਾਹ ਵਾਹ ਤਿਸ ਕੋ ਜਿਸ ਕਾ ਇਹ ਜੀਉ। ਗੁਰ ਸ਼ਬਦੀ ਮਧ ਅੰਮ੍ਰਿਤ ਪੀਓ। ਨਾਮ ਵਡਾਈ ਤੁਧ ਭਾਣੇ ਦੀਓ, ਨਾਮ ਵਡਾਈ ਤੁਧ ਭਾਣੇ ਦੀਓ। ਨਾਮ ਬਿਨਾ ਕਿਉ ਜੀਵਾਂ ਮਾਏ, ਅਨਦਿਨ ਜਪਤ ਰਹੂੰ ਤੇਰੀ ਸਰਨਾਏ। ਨਾਨਕ ਨਾਮ ਰਤੇ ਪਤ ਪਾਏ, ਨਾਨਕ ਨਾਮ ਰਤੇ ਪਤ ਪਾਏ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰ ਵਾਲਿਓ, ਸਤਸੰਗੀ ਜਨੋ, ਅੱਜ ਆਪਾਂ ਪਾਵਨ ਪਵਿੱਤਰ ਅੰਗ ਦੋ ਸੌ ਛੱਬੀ ਤੇ ਸੁਭਾਏਮਾਨ ਸ਼ਬਦ ਆਪਾਂ ਪੜ੍ਹਿਆ ਹੈ। ਇਹ ਕੱਲ੍ਹ ਰਿਪੀਟ ਕੱਲ੍ਹ ਹੋ ਗਿਆ ਸੀ ਥੋੜ੍ਹਾ ਜਿਹਾ ਸ਼ਬਦ, ਆਪਾਂ ਨਾ ਦੁਬਾਰਾ ਤੋਂ ਸ਼ਬਦ ਵਿਸਥਾਰ ਦੇ ਵਿੱਚ ਵਿਚਾਰਦੇ ਹਾਂ। ਕੱਲ੍ਹ ਸੰਖੇਪ ਗੱਲ ਹੋਈ ਸੀ। ਇੱਥੇ ਮਹਾਰਾਜ ਸਮਝਾਉਣਾ ਕਰਦੇ ਨੇ, ਗੌੜੀ ਮਹੱਲਾ ਪਹਿਲਾ, ਗੌੜੀ ਰਾਗ ਅੰਦਰ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਵਿੱਚੋਂ ਸ਼ਬਦ ਹੈ ਜੀ। ਮਹਾਰਾਜ ਕਹਿੰਦੇ ਨਾ, ਹਠ ਕਰ ਮਰੇ ਨਾ ਲੇਖੇ ਪਾਵੇ। ਜੇ ਕੋਈ ਮਨੁੱਖ ਮਨ ਦਾ ਹਠ ਕਰਕੇ ਧੂਣੀਆਂ ਆਦਿਕ ਤਪਾ ਕੇ ਸਰੀਰਕ ਔਖ ਸਹਾਰਦਾ ਹੈ, ਵੀ ਸਰੀਰ ਨੂੰ ਔਖਾ ਕਰਦਾ ਹੈ, ਸਰੀਰਕ ਔਖ ਸਹਾਰਦਾ ਹੈ, ਤਾਂ ਉਸ ਦਾ ਇਹ ਕਸ਼ਟ ਸਲਾਹਣਾ ਕਿਸੇ ਗਿਣਤੀ ਵਿੱਚ ਨਹੀਂ ਗਿਣਿਆ ਜਾਂਦਾ, ਕਿਸੇ ਗਿਣਤੀ ਵਿੱਚ ਨਹੀਂ ਕਰੀ ਚੱਲ। ਮਹਾਰਾਜ ਕਹਿੰਦੇ ਬੇਸ ਕਰੇ ਬਹੁ ਭਸਮ ਲਗਾਵੇ। ਮਹਾਰਾਜ ਕਹਿੰਦੇ ਜੇ ਕੋਈ ਮਨੁੱਖ ਪਿੰਡੇ ਉੱਤੇ ਸੁਆਹ ਮਲਦਾ ਹੈ ਤੇ ਜੋਗ ਆਦਿਕ ਦੇ ਕਈ ਭੇਖ ਕਰਦਾ ਹੈ, ਇਹ ਵੀ ਬੇਅਰਥ ਜਾਂਦੇ ਹਨ। ਹੁਣ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੀ ਬਾਣੀ ਨਿਬੇੜਾ ਕਰਦੀ ਹੈ ਜੀ। ਆਪਣੇ ਵਿਚਾਰਾਂ ਪ੍ਰਤੀ ਮਨੁੱਖ ਸੁਤੰਤਰ ਆ। ਗੁਰੂ ਦੀ ਗੱਲ ਜੇ ਸੁਣ ਕੇ ਮੰਨ ਲਈਏ ਤਾਂ ਆਪਾਂ ਭਾਈ ਇਸ ਚੱਕਰ ਦੇ ਵਿੱਚੋਂ ਨਿਕਲ ਸਕਦੇ ਹਾਂ। ਜੇ ਨਹੀਂ ਗੁਰੂ ਦੀ ਗੱਲ ਸੁਣੀ ਕਿਸੇ ਨੇ ਜਾਂ ਨਹੀਂ ਸੁਣਨੀ ਚਾਹੁੰਦਾ, ਤੇ ਉਹ ਕਰਦਾ ਹੈ ਇਹ ਕੰਮ ਜੋ ਦੱਸਦੇ ਨੇ ਮਹਾਰਾਜ ਵੀ ਭਸਮ ਲਗਾ ਲਈ, ਹੱਠ ਕਰ ਰਿਹਾ, ਮਹਾਰਾਜ ਕਿਸੇ ਗਿਣਤੀ ਵਿੱਚ ਨਹੀਂ ਹੈ, ਕਿਸੇ ਵੀ ਲੇਖੇ ਵਿੱਚ ਨਹੀਂ ਪੈਣੇ। ਗੱਲ ਨਿਬੇੜਤੀ ਸਤਿਗੁਰਾਂ ਨੇ। ਮਹਾਰਾਜ ਕਹਿੰਦੇ ਇਹ ਵੀ ਵਿਅਰਥ ਜਾਂਦੇ ਹਨ ਸਨ, ਨਾਮ ਵਿਸਾਰ ਬਹੁਰ ਪਛਤਾਵੇ। ਪਰਮਾਤਮਾ ਦਾ ਨਾਮ ਭੁਲਾ ਕੇ ਉਹ ਅੰਤ ਨੂੰ ਪਛਤਾਉਂਦਾ ਹੈ, ਕਿਉਂਕਿ ਪਰਮਾਤਮਾ ਦੇ ਨਾਮ ਨਾਲ ਜੁੜਿਆ ਨਹੀਂ, ਉਹ ਹੱਠ ਦੇ ਵਿੱਚ ਲੱਗਾ ਰਿਹਾ ਤੇ ਮਨੁੱਖੇ ਜੀਵਨ ਵਾਲਾ ਸਮਾਂ ਸੀ ਜਿਹੜਾ ਲੰਘ ਗਿਆ, ਫਿਰ ਪਛਤਾਉਣਾ ਪਿਆ ਸਾਂ ਅਖੀਰੀ ਵੀ ਹੱਥ ਪੱਲੇ ਤਾਂ ਕੁਛ ਆਇਆ ਹੀ ਨਹੀਂ। ਮਹਾਰਾਜ ਕਹਿੰਦੇ ਨਾਮ ਵਿਸਾਰ ਬਹੁਰ ਪਛਤਾਵੇ, ਪਰਮਾਤਮਾ ਦਾ ਨਾਮ ਭੁਲਾ ਕੇ ਉਹ ਅੰਤ ਨੂੰ ਪਛਤਾਉਂਦਾ ਹੈ ਕਿ ਇਹਨਾਂ ਉੱਦਮਾਂ ਵਿੱਚ ਬੇਅਰਥ ਜੀਵਨ ਗਵਾਇਆ, ਬਾਅਦ 'ਚ ਪਛਤਾਉਂਦਾ। ਅਗਲੇ ਸ਼ਬਦ ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ ਤੂੰ ਮਨ ਹਰ ਜੀਉ ਤੂੰ ਮਨ ਸੂਖ। ਹੇ ਭਾਈ, ਤੂੰ ਆਪਣੇ ਮਨ ਵਿੱਚ ਪ੍ਰਭੂ ਜੀ ਨੂੰ ਵਸਾ ਲੈ ਤੇ ਇਸ ਤਰ੍ਹਾਂ ਤੂੰ ਆਪਣੇ ਮਨ ਵਿੱਚ ਆਤਮਿਕ ਆਨੰਦ ਮਾਣ।
ਨਾਮ ਵਿਸਾਰ ਸਹੇ ਜਮ ਦੂਖ। ਮਹਾਰਾਜ ਕਹਿੰਦੇ ਚੇਤੇ ਰੱਖ, ਪ੍ਰਮਾਤਮਾ ਦੇ ਨਾਮ ਨੂੰ ਭੁਲਾ ਕੇ ਤੂੰ ਜਮਾਂ ਦੇ ਦੁੱਖ ਸਹੇਗਾ ਭਾਈ। ਚੋਆ ਚੰਦਨ ਅਗਰ ਕਪੂਰ, ਮਾਇਆ ਮਗਨ ਪਰਮ ਪਦ ਦੂਰ। ਦੂਜੇ ਪਾਸੇ ਜੇ ਕੋਈ ਮਨੁੱਖ ਅਤਰ, ਚੰਦਨ, ਅਗਰ, ਕਪੂਰ ਆਦਿਕ ਸੁਗੰਧੀਆਂ ਦੇ ਵਰਤਣ ਵਿੱਚ ਮਸਤ ਹੈ, ਮਾਇਆ ਮਗਨ ਪਰਮ ਪਦ ਦੂਰ, ਮਾਇਆ ਦੇ ਮੋਹ ਵਿੱਚ ਮਸਤ ਹੈ, ਤਾਂ ਉੱਚੀ ਆਤਮਿਕ ਅਵਸਥਾ ਉਸ ਤੋਂ ਵੀ ਦੂਰ ਹੈ। ਉਹ ਉੱਚੀ ਅਵਸਥਾ ਨਹੀਂ ਪ੍ਰਾਪਤ ਕਰ ਸਕਦਾ। ਮਹਾਰਾਜ ਕਹਿੰਦੇ ਜੇ ਇਹਨਾਂ ਕੰਮਾਂ 'ਚ ਹੀ ਟਾਈਮ ਬਸਰ ਕਰ ਰਿਹਾ ਆਪਦਾ ਮਨੁੱਖਾ ਜਨਮ, ਕਿਉਂਕਿ ਮਨੁੱਖਾ ਜਨਮ ਆਇਓ ਪੜਨ ਸੁਣਨ ਕੋ ਬਾਣੀ। ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਕਿਉਂਕਿ ਮਨੁੱਖ ਨੂੰ ਮਨੁੱਖ ਮਨੁੱਖ ਨੂੰ ਮਹਾਰਾਜ ਨੇ ਇਹ ਦਿਮਾਗ ਦਿੱਤਾ, ਆਪਣਾ ਮੂਲ ਪਛਾਣਨ ਦੀ ਸੂਝੀ ਹੈਗੀ ਆ ਮਨੁੱਖ ਕੋਲੇ, ਗੁਰੂ ਤੋਂ ਗਿਆਨ ਲੈ ਕੇ ਜੇ ਸਮਝ ਲਵੇ ਤਾਂ, ਗੁਰਬਾਣੀ ਨਾਲ ਜੁੜ ਕੇ ਪ੍ਰਭੂ ਪਰਮਾਤਮਾ ਦਾ ਨਾਮ ਜਪ ਲਏ ਤਾਂ ਮਨੁੱਖਾ ਜਨਮ ਲੇਖੇ ਵਿੱਚ ਲੱਗ ਜਾਏਗਾ, ਕਿਉਂਕਿ ਮਰਨ ਜੰਮਣ ਦੇ ਗੇੜ ਵਿੱਚੋਂ ਜੀਵ ਮੁਕਤ ਹੋ ਜਾਏਗਾ। ਨਹੀਂ ਤਾਂ ਚੁਰਾਸੀ ਦਾ ਗੇੜਾ, ਚੁਰਾਸੀ ਦਾ ਗੇੜ ਵੀ ਇੰਨਾ ਔਖਾ। ਮਹਾਰਾਜ ਨੇ ਲਿਖਿਆ ਗੁਰਬਾਣੀ 'ਚ, ਲੱਖ ਕਾਗਾਂ ਕਰੋੜ ਨਾਗਾਂ। ਮਹਾਰਾਜ ਕਹਿੰਦੇ ਜੇ ਕਾਂ ਦੀ ਜੂਨ 'ਚ ਪੈ ਗਿਆ ਤਾਂ ਲੱਖ ਵਰ੍ਹਾ ਕਾਂ ਦੀ ਜੂਨ ਹੀ ਆ, ਲੱਖ ਵਰ੍ਹਾ, ਤੇ ਕਰੋੜ ਨਾਗ ਦੀ ਜੂਨ ਹੈ। ਵੱਖਰੀਆਂ ਵੱਖਰੀਆਂ ਮਤਲਬ ਕਿਸਮਾਂ ਦੇ ਨਾਗ, ਨਾਗ ਜੂਨੀ ਜਿਹੜੀ ਮਹਾਰਾਜ ਕਹਿੰਦੇ ਕਰੋੜ ਵਰ੍ਹਾ ਢਿੱਡ ਘਸਾਉਂਦਾ ਰਹੀਂ ਫਿਰ ਧਰਤੀ ਤੇ। ਕਿਉਂਕਿ ਮਨੁੱਖਾ ਜਨਮ ਤੈਨੂੰ ਦਿੱਤਾ ਪ੍ਰਮਾਤਮਾ ਦੇ ਵਿੱਚ ਲੀਨ ਹੋਣ ਵਾਸਤੇ। ਜੀਵ ਆਤਮਾ ਨੂੰ ਮਨੁੱਖਾ ਜਨਮ ਰਹਿੰਦਿਆਂ ਰਹਿੰਦਿਆਂ ਜੀਵ ਆਤਮਾ ਨੂੰ ਮਨੁੱਖ ਜੇ ਪ੍ਰਮਾਤਮਾ ਵਿੱਚ ਲੀਨ ਕਰ ਲਵੇ ਤਾਂ ਇਹਦੀ ਮੁਕਤੀ ਹੋ ਸਕਦੀ ਹੈ। ਅੱਗੇ ਮਹਾਰਾਜ ਦੱਸਦੇ ਨੇ, ਮਾਇਆ ਮਗਨ ਪਰਮ ਪਦ ਦੂਰ। ਮਾਇਆ ਦੇ ਮੋਹ ਵਿੱਚ ਮਸਤ ਹੈ ਤਾਂ ਉੱਚੀ ਆਤਮਿਕ ਆਤਮਿਕ ਅਵਸਥਾ ਉਸ ਤੋਂ ਵੀ ਦੂਰ ਹੈ। ਜਿਹੜਾ ਮਨੁੱਖ ਇੱਧਰ ਫਸਿਆ ਹੋਇਆ, ਪ੍ਰਮਾਤਮਾ ਦੇ ਨਾਮ ਨਾਲ ਟੁੱਟਿਆ, ਮਾਇਆ ਦੇ ਵਿੱਚ ਮਗਨ ਹੈ, ਤੇ ਉਹ ਨਹੀਂ ਪਦਵੀ ਪ੍ਰਾਪਤ ਕਰ ਸਕਦਾ। ਅੱਗੇ ਮਹਾਰਾਜ ਸਮਝਾਉਂਦੇ ਨੇ, ਨਾਮ ਵਿਸਾਰੀਏ ਸਭ ਕੂੜੋ ਕੂਰ। ਜੇ ਪ੍ਰਭੂ ਦਾ ਨਾਮ ਭੁਲਾ ਦਿੱਤਾ ਜਾਏ ਤਾਂ ਇਹ ਸਾਰਾ ਦੁਨੀਆ ਵਾਲਾ ਐਸਾ ਦੁਨੀਆ ਵਾਲਾ ਐਸ ਵੀ ਬੇਅਰਥ ਹੈ। ਜੇ ਕੋਈ ਕਹਿੰਦਾ ਨਾ ਐਸ ਕਰਦਾ, ਆਪਾਂ ਐਸ ਕਹਿੰਦੇ ਆ, ਇੱਥੇ ਐਸ ਲਿਖਿਆ ਵੀ ਜਿਹੜੀਆਂ ਤੂੰ ਐਸ਼ਾਂ ਕਰਦਾ ਨਾ, ਮਹਾਰਾਜ ਕਹਿੰਦੇ ਦੁਨੀਆ ਵਾਲੀਆਂ ਐਸ਼ਾਂ ਤੂੰ ਕਰਦਾ, ਇਹ ਵੀ ਬੇਅਰਥ ਆ, ਸੁੱਖ ਨਹੀਂ ਮਿਲਦਾ। ਮਨੁੱਖ ਉਸ ਸੁੱਖ ਦੇ ਬੇਅਰਥ ਯਤਨਾਂ ਵਿੱਚ ਹੀ ਰਹਿੰਦਾ ਹੈ। ਸੁੱਖ ਲੱਭਣ ਦੇ ਬੇਅਰਥ ਯਤਨ ਨੇ ਇਹ ਤਾਂ। ਪ੍ਰਭੂ ਪਰਮਾਤਮਾ ਦੇ ਨਾਮ ਨਾਲ ਮਹਾਰਾਜ ਕਹਿੰਦੇ ਜੁੜਿਆ ਰਹੇ, ਉਹ ਤੈਨੂੰ ਆਪਣੇ ਆਪ ਹੀ ਸੁੱਖ ਦੇ ਦੇਗਾ।
ਜਿਵੇਂ ਕਿ ਇੱਕ ਉਦਾਹਰਨਾਂ ਲੈਂਦੇ ਹੁੰਦੇ ਆ ਵੀ ਜੇ ਸੂਰਜ ਵੱਲ ਨੂੰ ਮੂੰਹ ਕਰਕੇ ਤੁਰ ਗਏ ਨਾ ਤੇ ਪਰਛਾਵਾਂ ਪਿੱਛੇ ਤੁਰ ਪੈਂਦਾ। ਜੇ ਮਾਇਆ ਵੱਲੋਂ ਮੋਹ ਮੋੜ ਕੇ ਪ੍ਰਭੂ ਪਰਮਾਤਮਾ ਦੇ ਨਾਮ ਵੱਲ ਜੁੜ ਜਈਏ, ਗੁਰੂ ਵੱਲ ਨੂੰ ਮੁਖ ਕਰ ਲਈਏ, ਤਾਂ ਫਿਰ ਇਹ ਸੁੱਖ ਸਹੂਲਤਾਂ ਤਾਂ ਮਗਰ ਮਗਰ ਫਿਰਦੀਆਂ ਨੇ ਭਾਈ। ਤੇ ਜੇ ਤੁਸੀਂ ਸੂਰਜ ਵੱਲੀ ਪਿੱਠ ਕਰਕੇ ਤੁਰੋਗੇ ਤਾਂ ਪਰਛਾਵਾਂ ਤੁਹਾਡੇ ਮੂਹਰੇ ਮੂਹਰੇ ਚੱਲੀ ਜਾਣਾ, ਉਹ ਤੁਹਾਡੇ ਹੱਥ ਨਹੀਂ ਆਏਗਾ। ਜਿੰਨਾ ਤੁਸੀਂ ਗਾਂਹ ਹੋਵੋਗੇ, ਉਹਨੂੰ ਪਕੜਨ ਦੀ ਖਾਤਰ ਪਰਛਾਵਾਂ ਹੋਰ ਦੂਰ। ਕਹਿਣ ਦਾ ਭਾਵ ਆ ਵੀ ਜਿੰਨਾ ਮਾਇਆ ਦੇ ਪਿੱਛੇ ਦੌੜਦਾ ਨਾ ਇਨਸਾਨ, ਓਨੀ ਮਾਇਆ ਦੂਰ ਜਾਂਦੀ ਆ, ਪਿੱਛੇ ਭੱਜਿਆ ਫਿਰਦਾ, ਵਕਤ ਅਜਾਈਂ ਚਲਿਆ ਜਾਂਦਾ, ਮਨੁੱਖਾ ਜਨਮ ਸਮਾਪਤ ਹੋ ਜਾਂਦਾ ਇਸੇ ਚੱਕਰ 'ਚ ਹੀ। ਸੂਰਜ ਵੱਲ ਮੂੰਹ ਕਰਨ ਦਾ ਭਾਵ ਕੀ ਆ ਵੀ ਜੇ ਗੁਰੂ ਵੱਲੀ ਆਪਾਂ ਮੁੱਖ ਰੱਖਾਂਗੇ ਤਾਂ ਭਾਈ ਤੇਰੇ ਸੁੱਖ ਸਹੂਲਤਾਂ ਮਗਰ ਮਗਰ ਫਿਰਨਗੀਆਂ। ਮਹਾਰਾਜ ਇੱਥੇ ਸਮਝਾਉਣਾ ਕਰਦੇ ਨੇ, ਨਾਮ ਨਾਮ ਵਿਸਾਰੀਏ ਸਭ ਕੂੜੋ ਕੂਰ। ਜੇ ਪ੍ਰਭੂ ਦਾ ਨਾਮ ਭੁਲਾ ਦਿੱਤਾ ਜਾਏ ਤਾਂ ਇਹ ਸਾਰਾ ਦੁਨੀਆ ਵਾਲਾ ਐਸ ਵੀ ਵਿਅਰਥ ਹੈ, ਸੁੱਖ ਨਹੀਂ ਮਿਲਦਾ। ਮਨੁੱਖ ਸੁੱਖ ਦੇ ਵਿਅਰਥ ਯਤਨਾਂ ਵਿੱਚ ਹੀ ਰਹਿੰਦਾ ਹੈ। ਨੇਜੇ ਬਾਜੇ ਤਖਤ ਸਲਾਮ। ਮਹਾਰਾਜ ਇਸ ਬੰਦ ਵਿੱਚ ਕਹਿੰਦੇ ਨੇ, ਜੇ ਕੋਈ ਮਨੁੱਖ ਰਾਜਾ ਵੀ ਬਣ ਜਾਏ, ਤਖਤ ਉੱਤੇ ਬੈਠਾ ਹੋਵੇ, ਹੋਏ ਨੂੰ ਨੇਜਾ ਬਰਦਾਰ ਤੇ ਫੌਜੀ ਬਾਜੇ ਵਾਲੇ ਸਲਾਮ ਕਰਨ। ਦੇਖਦੇ ਨਾ ਆਪਾਂ ਰਾਜੇ ਨੂੰ, ਮਤਲਬ ਉਹਦੇ ਵਿੱਚ ਉਹਦੇ ਅਹਿਲਕਾਰ ਹੁੰਦੇ ਨੇ ਜਿਹੜੇ, ਉਹ ਮਤਲਬ ਬਾਜੇ ਵੀ ਵਜਾਉਂਦੇ ਆ, ਉਹਨੂੰ ਸਲਾਮਾਂ ਵੀ ਕਰਦੇ ਨੇ। ਮਹਾਰਾਜ ਕਹਿੰਦੇ ਜੇ ਇਹ ਵੀ ਤੇਰੇ ਕੋਲੇ ਹੋ ਜੇ, ਫੇਰ ਵੀ ਅਧ ਕੀ ਤ੍ਰਿਸ਼ਨਾ ਵਿਆਪੇ ਕਾਮ। ਮਹਾਰਾਜ ਕਹਿੰਦੇ ਤਾਂ ਵੀ ਮਾਇਆ ਦੀ ਤ੍ਰਿਸ਼ਨਾ ਹੀ ਵੱਧਦੀ ਹੈ, ਕਾਮ ਵਾਸਨਾ ਜ਼ੋਰ ਪਾਉਂਦੀ ਹੈ, ਇਹਨਾਂ ਵਿੱਚ ਆਤਮਿਕ ਸੁੱਖ ਨਹੀਂ ਹੈ। ਸਰੀਰਕ ਸੁੱਖ ਤਾਂ ਤੂੰ ਲੈ ਲਿਆ, ਸਹੂਲਤ ਲੈ ਲਈ, ਪਰ ਆਤਮਾ ਨੂੰ ਸੁੱਖ ਨਹੀਂ। ਮਹਾਰਾਜ ਕਹਿੰਦੇ ਇਹਨਾਂ ਵਿੱਚ ਵੀ ਆਤਮਿਕ ਸੁੱਖ ਨਹੀਂ ਹੈ। ਮਹਾਰਾਜ ਕਹਿੰਦੇ ਸੁੱਖ ਹੈ ਕੇਵਲ ਪ੍ਰਭੂ ਦੇ ਨਾਮ ਵਿੱਚ, ਭਗਤੀ ਵਿੱਚ। ਅੱਗੇ ਮਹਾਰਾਜ ਕਹਿੰਦੇ ਨੇ, ਬਿਨ ਹਰ ਜਾਚੇ ਭਗਤ ਨਾ ਨਾਮ। ਪਰ ਪ੍ਰਭੂ ਦੇ ਦਰ ਤੋਂ ਮੰਗਣ ਤੋਂ ਬਿਨਾਂ ਨਾ ਭਗਤੀ ਮਿਲਦੀ ਹੈ, ਨਾ ਨਾਮ ਮਿਲਦਾ ਹੈ। ਹੋਰ ਤੈਨੂੰ ਸੁੱਖ ਸਹੂਲਤਾਂ ਤੇਰੇ ਕਰਮ ਮੁਤਾਬਕ ਪ੍ਰਭੂ ਪਰਮਾਤਮਾ ਦੀ ਕਿਰਪਾ ਨਾਲ ਮਿਲ ਰਹੀਆਂ, ਪਰ ਤੈਨੂੰ ਮਹਾਰਾਜ ਕਹਿੰਦੇ ਪ੍ਰਭੂ ਦੇ ਦਰ ਤੋਂ ਮੰਗਣ ਤੋਂ ਬਿਨਾਂ ਨਾ ਭਗਤੀ ਮਿਲਦੀ ਹੈ, ਨਾ ਪ੍ਰਭੂ ਪਰਮਾਤਮਾ ਦਾ ਨਾਮ ਮਿਲਦਾ ਹੈ। ਮੰਗ ਆ ਕੇ ਭਾਈ ਭਗਤੀ ਗੁਰੂ ਤੋਂ, ਨਾਮ ਦੀ ਦਾਤ ਮੰਗ। ਅਗਲੇ ਬੰਦ 'ਚ ਮਹਾਰਾਜ ਕਹਿੰਦੇ ਨੇ, ਵਾਦ ਹੰਕਾਰ ਨਹੀਂ ਪ੍ਰਭ ਮੇਲਾ।
ਵਿੱਦਿਆ ਦੇ ਬਲ ਨਾਲ ਧਾਰਮਿਕ ਪੁਸਤਕਾਂ ਦੀ ਚਰਚਾ ਦੇ ਝਗੜੇ ਵਿੱਚ ਪਿਆ ਤੇ ਵਿੱਦਿਆ ਦੇ ਹੰਕਾਰ ਵਿੱਚ ਵੀ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਵੀ ਜੇ ਕੋਈ ਕਹੇ ਵੀ ਮੈਂ ਤਾਂ ਐਡਾ ਗਿਆਨਵਾਨ ਆ, ਭਾਈ ਜੇ ਤੂੰ ਗਿਆਨਵਾਨ ਹੈ, ਤੂੰ ਪੜ੍ਹਾਈ ਕਰ ਲਈ ਚੰਗੀ, ਠੀਕ ਆ ਜੀ, ਤੂੰ ਵਿਦਵਾਨ ਹੋ ਗਿਆ ਤੇ ਉਹਦਾ ਵੀ ਤੂੰ ਹੰਕਾਰ ਕਰ ਲਿਆ, ਤਾਂ ਵੀ ਉਹ ਤੈਨੂੰ ਤੇਰਾ ਜੀਵਨ ਨਹੀਂ ਸਵਰਨਾ। ਇੱਥੇ ਤਾਂ ਨਿਮਰਤਾ ਦਾ ਚੈਪਟਰ ਆ ਭਾਈ, ਨਿਮਰਤਾ ਰੱਖ, ਵਿਦਵਾਨ ਹੋ, ਗੁਰਬਾਣੀ ਦਾ ਜਾਣਕਾਰ ਹੋ, ਗੁਰਬਾਣੀ ਪੜ੍ਹ ਸੁਣ, ਪ੍ਰਭੂ ਪਰਮਾਤਮਾ ਦੇ ਗੁਣਾਂ ਦੀ ਸਿਫਤ ਸਲਾਹ ਦਾ ਤੇਰੇ ਕੋਲੇ ਖਜ਼ਾਨਾ ਹੋਣਾ ਚਾਹੀਦਾ। ਪਰ ਜੇ ਇਹਦਾ ਵੀ ਤੂੰ ਮਾਣ ਕਰ ਲਿਆ, ਫੇਰ ਵੀ ਮਹਾਰਾਜ ਕਹਿੰਦੇ ਬੇਅਰਥ, ਫੇਰ ਵੀ ਮਿਲਾਪ ਨਹੀਂ ਹੁੰਦਾ ਪਰਮਾਤਮਾ ਦਾ। ਇਹ ਰਸਤਾ ਬਰੀਕ ਆ ਜੀ, ਇਹ ਬਰੀਕੀ ਆ ਪਰਮਾਤਮਾ ਦੇ ਰਸਤੇ 'ਤੇ ਚੱਲਣ ਵਾਸਤੇ। ਖੰਨਿਓ ਤਿੱਖੀ ਬਾਲੋਂ ਨਿੱਕੀ, ਏਤ ਮਾਰਗ ਜਾਣਾ, ਗੁਰਬਾਣੀ ਵਿੱਚ ਪੰਕਤੀ ਆ। ਇਹ ਖੰਡੇ ਨਾਲੋਂ ਤਿੱਖੀ ਧਾਰ ਆ ਤੇ ਬਾਲੋਂ ਨਿੱਕੀ ਆ। ਜਿਹੜੇ ਰਸਤੇ ਤੋਂ ਚੱਲਣਾ ਬੜਾ ਬਰੀਕ ਵਿਸਾ ਇਹ। ਮਹਾਰਾਜ ਕਹਿੰਦੇ ਨਾ, ਵਾਦ ਹੰਕਾਰ ਨਹੀਂ ਪ੍ਰਭ ਮੇਲਾ, ਮਨ ਦੇ ਪਾਵੇ ਨਾਮ ਸੁਹੇਲਾ। ਵਿੱਦਿਆ ਦੇ ਬਲ ਨਾਲ ਧਾਰਮਿਕ ਪੁਸਤਕਾਂ ਦੀ ਚਰਚਾ ਦੇ ਝਗੜੇ ਵਿੱਚ ਪਿਆ ਤੇ ਵਿੱਦਿਆ ਦੇ ਹੰਕਾਰ ਵਿੱਚ ਵੀ ਪਰਮਾਤਮਾ ਦਾ ਮਿਲਾਪ ਨਹੀਂ ਹੁੰਦਾ। ਮਹਾਰਾਜ ਕਹਿੰਦੇ ਹੁੰਦਾ ਕਦੋਂ ਆ? ਮਨ ਦੇ ਪਾਵੇ ਨਾਮ ਸੁਹੇਲਾ। ਮਹਾਰਾਜ ਕਹਿੰਦੇ ਹੇ ਭਾਈ, ਆਪਣਾ ਮਨ ਦੇ ਕੇ ਹੀ, ਹੰਕਾਰ ਗਵਾ ਕੇ ਹੀ ਸੁੱਖਾਂ ਦਾ ਸੋਮਾ ਪ੍ਰਭੂ ਨਾਮ ਪ੍ਰਾਪਤ ਮਿਲੇਗਾ। ਸੁੱਖਾਂ ਦਾ ਸੋਮਾ ਪ੍ਰਭੂ ਨਾਮ ਪ੍ਰਾਪਤ ਕਰੇਗਾ। ਆਪਣਾ ਮਾਣ ਹੰਕਾਰ ਵੀ ਛੱਡਣਾ ਪੈਣਾ ਭਾਈ। ਇਹ ਨਹੀਂ ਹੈ ਵੀ ਤੂੰ ਵਿਦਵਾਨ ਹੋ ਗਿਆ ਤਾਂ ਹੁਣ ਆਪਦਾ ਹੰਕਾਰ ਚੱਕੀ ਫਿਰ ਵੀ ਮੇਰੇ ਵਰਗਾ ਤਾਂ ਵਿਦਵਾਨ ਹੀ ਨਹੀਂ ਕੋਈ। ਉਹ ਤਾਂ ਫਿਰ ਨਿਮਾਣਿਆਂ ਨੂੰ ਮਾਣ ਆ, ਹੰਕਾਰੀਆਂ ਨੂੰ ਨਹੀਂ। ਹੰਕਾਰੀਆਂ ਨਿੰਦਕਾਂ ਪਿੱਠ ਤੇ ਨਾਮ ਦਿਓ ਮੁਖ ਲਾਇਆ। ਗੁਰਬਾਣੀ ਦਾ ਫੈਸਲਾ, ਜੇ ਹੰਕਾਰ ਕਿਸੇ ਵੀ ਕਿਸਮ ਦਾ ਤੇਰੇ ਮਨ ਅੰਦਰ ਹੰਕਾਰ ਆ ਨਾ, ਉਹ ਤੇ ਤੇਰੇ ਵੱਲੀ ਪਿੱਠ ਆ ਅਕਾਲ ਪੁਰਖ ਵਾਹਿਗੁਰੂ ਦੀ। ਗੁਰੂ ਫਿਰ ਪਿੱਠ ਕਰ ਲੈਂਦਾ ਉਹਨਾਂ ਵੱਲੀ। ਫਿਰ ਜਿਹਦਾ ਰਾਖਾ ਕੋਈ ਨਾ ਹੋਵੇ, ਉਹਨੂੰ ਫਿਰ ਕਾਂ ਕੁੱਤੇ ਹੀ ਘੜੀਸੀ ਫਿਰਦੇ ਹੁੰਦੇ ਆ। ਆਪਾਂ ਬੱਚੇ ਆ ਨਾ ਗੁਰੂ ਦੇ, ਅਕਾਲ ਪੁਰਖ ਵਾਹਿਗੁਰੂ ਦੇ। ਜੇ ਹੁਣ ਕੋਈ ਆਪਾਂ ਬਾਹਰੀ ਧਾਰਨਾ ਲਈਏ, ਜਾਂ ਤਾਂ ਪੰਛੀ ਦੇ ਬੱਚੇ ਆ, ਦੇਖਦੇ ਆ ਨਾ ਆਪਾਂ ਨੈੱਟ 'ਤੇ, ਪੰਛੀ ਦੇ ਬੱਚੇ ਆ, ਜੇ ਉਹਨਾਂ ਦੀ ਮਾਂ ਜਾਂ ਉਹਨਾਂ ਦਾ ਪਿਓ ਨਹੀਂ ਕੋਲ ਹੈ ਤਾਂ ਪੰਛੀਆਂ ਨੂੰ ਹੋਰ ਲੈ ਜਾਂਦੇ ਨੇ ਜਾ ਕੇ। ਆ ਛੋਟੇ ਜਾਨਵਰਾਂ ਦੇ ਬੱਚੇ ਲੈ ਲਓ, ਕਤੂਰੀ ਦੇ ਕਹਿ ਲਓ, ਗਾਂ ਗਾਂ ਮੈਂਹ ਦਾ ਬੱਚਾ ਕਹਿ ਲਓ, ਜੇ ਉਹਨਾਂ ਦੀ ਮਾਂ ਕੋਲੇ ਨਹੀਂ ਹੈ ਤਾਂ ਲੈ ਜਾਂਦੇ ਨੇ ਧੂ ਕੇ, ਕੁੱਤੇ ਗਿੱਦੜੀ ਧੂ ਲੈਂਦੇ ਨੇ। ਇਹ ਧਾਰਨਾ ਇੱਕ, ਜੇ ਗੁਰੂ ਵੱਲੀ ਭਾਈ ਤੇਰਾ ਗੁਰੂ ਨੇ ਤੇਰੇ ਲਈ ਪਿੱਠ ਕਰ ਲਈ ਤਾਂ ਫਿਰ ਵਿਕਾਰਾਂ ਦੇ ਕਾਵਾਂ ਕੁੱਤਿਆਂ ਨੇ ਖਿੱਚੀ ਫਿਰਨਾ ਤੈਨੂੰ, ਵਿਕਾਰੀ ਕਾਂ ਕੁੱਤਿਆਂ ਨੇ ਨਹੀਂ ਛੱਡਣਾ ਤੈਨੂੰ ਸੱਜਣਾ। ਜੁੜ ਜਾ ਪ੍ਰਭੂ ਪਰਮਾਤਮਾ ਦੇ ਨਾਮ ਨਾਲ। ਨਾਮ ਦਿਓ ਮੁਖ ਲਾਇਆ, ਜਿਹਨੂੰ ਨਾਮ ਦੀ ਦਾਤ ਮਿਲਦੀ ਆ ਉਹਦੇ ਵੱਲੀ ਮੁੱਖ ਆ ਗੁਰੂ ਦਾ, ਫਿਰ ਉਹਨੂੰ ਉਹਦੇ ਲਈ ਤੱਤੀ ਹਵਾ ਨਹੀਂ ਲੱਗਦੀ। ਗੁਰਬਾਣੀ ਵਿੱਚ ਵੀ ਪੰਕਤੀ ਆ, ਤਾਤੀ ਵਾਉ ਨਾ ਲੱਗੀ ਪਾਰ ਬ੍ਰਹਮ ਸ਼ਰਨਾਈ। ਜਿਹੜਾ ਪ੍ਰਭੂ ਪਰਮਾਤਮਾ ਦੀ ਸ਼ਰਨ ਵਿੱਚ ਆ ਗਿਆ ਉਹਨੂੰ ਤੱਤੀ ਵਾ ਨਹੀਂ ਲੱਗਣ ਦਿੰਦਾ। ਨਹੀਂ ਤਾਂ ਫਿਰ ਵਿਕਾਰੀ ਕਾਂ ਕੁੱਤੇ ਖਿੱਚੀ ਫਿਰਦੇ ਆ ਇਨਸਾਨ ਨੂੰ ਜਦੋਂ ਗੁਰੂ ਵੱਲੋਂ ਬੇਮੁਖ ਹੁੰਦਾ। ਮਹਾਰਾਜ ਕਹਿੰਦੇ ਮਨ ਦੇ ਪਾਵੇ ਨਾਮ ਸੁਹੇਲਾ। ਹੇ ਭਾਈ, ਆਪਣਾ ਮਨ ਦੇ ਕੇ ਹੀ, ਹੰਕਾਰ ਗਵਾ ਕੇ ਹੀ ਸੁੱਖਾਂ ਦਾ ਸੋਮਾ ਪ੍ਰਭੂ ਨਾਮ ਪ੍ਰਾਪਤ ਕਰੇਗਾ। ਨਹੀਂ ਤਾਂ ਫਿਰ ਦੂਜੇ ਭਾਏ ਅਗਿਆਨ ਦੁਹੇਲਾ। ਜੇ ਗੁਰੂ ਦਾ ਦਰ ਛੱਡ ਕੇ ਹੋਰ ਪਾਸੇ ਤੇਰੀ ਮੰਨਤਾ ਮੰਨਤਾਵਾਂ ਦੇ ਵਿੱਚ ਰੁਚੀ ਹੈਗੀ ਆ, ਫਿਰ ਮਹਾਰਾਜ ਦੱਸਦੇ ਨੇ ਦੂਜੇ ਭਾਏ ਦਾ ਮਤਲਬ ਹੀ ਗੁਰੂ ਨੂੰ ਛੱਡ ਕੇ ਹੋਰ ਪਾਸੇ ਕਿਸੇ ਦੀ ਮੰਨਤਾ ਮੰਨਤਾਵਾਂ ਕਰਨੀ, ਕਿਸੇ ਬਾਬੇ ਦੀ, ਕਿਸੇ ਪੀਰ ਦੀ, ਕਿਸੇ ਦੇਵੀ ਦੀ, ਕਿਸੇ ਦੇਵਤੇ ਦੀ, ਕਿਸੇ ਵੱਡ ਵਡੇਰੇ ਨੂੰ ਮੰਨੀ ਜਾਂਦੇ ਨੇ ਲੋਕ ਬਹੁਤ ਵੀ ਇਹ ਸਾਡਾ ਵਡੇਰਾ ਜੀ। ਵਡੇਰਿਆਂ ਨੂੰ ਜਿਉਂਦਿਆਂ ਨੂੰ ਮੰਨਣਾ, ਜੀਂਦੇ ਜੀ ਵਡੇਰਿਆਂ ਦੀ ਦੇਖਭਾਲ ਕਰਨੀ ਆ ਆਪਾਂ, ਟਾਈਮ ਸਿਰ ਪ੍ਰਸ਼ਾਦਾ ਪਾਣੀ, ਟਾਈਮ ਸਿਰ ਦਵਾਈ ਬੂਟੀ ਅਤੇ ਟਾਈਮ ਸਿਰ ਗਰਮੀ ਸਰਦੀ ਵਾਲੇ ਕੱਪੜੇ। ਸਰੀਰ ਛੱਡਣ ਤੋਂ ਬਾਅਦ ਨਹੀਂ ਵਡੇਰਿਆਂ ਦਾ ਕੋਈ ਮੰਨਤਾ ਹੁੰਦੀ। ਜਿਉਂਦੇ ਜੀ ਮੰਨਣਾ ਸੀ, ਇਹਨਾਂ ਦੀ ਸੇਵਾ ਕਰਨੀ ਆ ਜੀਂਦੇ ਜੀ ਮਾਪਿਆਂ ਦੀ, ਬਜ਼ੁਰਗਾਂ ਦੀ। ਮਹਾਰਾਜ ਕਹਿੰਦੇ ਨਾ ਦੂਜੇ ਭਾਏ ਅਗਿਆਨ ਦੁਹੇਲਾ। ਮਹਾਰਾਜ ਕਹਿੰਦੇ ਪ੍ਰਭੂ ਨੂੰ ਵਿਸਾਰ ਕੇ ਹੋਰ ਹੋਰ ਪਿਆਰ ਵਿੱਚ ਰਿਹਾ ਤਾਂ ਦੁਖਦਾਈ ਅਗਿਆਨ ਹੀ ਵਧੇਗਾ। ਦੁਖਦਾਈ ਅਗਿਆਨ, ਗਿਆਨਵਾਨ ਨਹੀਂ, ਅੰਧ ਵਿਸ਼ਵਾਸੀ, ਅੰਧੇਰਾ ਜਿਹਨੂੰ ਕਹਿੰਦੇ ਆ ਅਗਿਆਨ, ਉਹੀ ਵਧੇਗਾ। ਮਹਾਰਾਜ ਕਹਿੰਦੇ ਬਿਨ ਦਾਮ ਕੇ ਸੌਦਾ ਨਹੀਂ ਹਾਟ। ਜਿਵੇਂ ਰਾਸ ਪੂੰਜੀ ਤੋਂ ਬਿਨਾਂ ਹੱਟੀ ਦਾ ਸੌਦਾ ਸੂਤ ਨਹੀਂ ਆ ਸਕਦਾ। ਜਿਵੇਂ ਹੁਣ ਦੁਕਾਨ ਤੋਂ ਆਪਾਂ ਕੋਈ ਸੌਦਾ ਲੈਣਾ, ਲੋੜੀਂਦੀ ਗਰੋਸਰੀ ਲੈਣੀ ਆ, ਲੋੜੀਂਦਾ ਸਮਾਨ ਆ ਕੋਈ ਆਪਾਂ ਨੂੰ ਚਾਹੀਦਾ, ਪੈਸੇ ਤੋਂ ਬਿਨਾਂ ਨਹੀਂ ਉਹ ਪ੍ਰਾਪਤ ਹੁੰਦਾ। ਭਾਵੇਂ ਆਪਾਂ ਉਧਾਰ ਲੈ ਕੇ ਆਈਏ ਵੀ ਭਾਈ ਕੋਈ ਨਾ ਤੈਨੂੰ ਮਹੀਨੇ ਜਾਂ ਵੀਹਾਂ ਦਿਨਾਂ ਤੱਕ ਦੇਵਾਂਗੇ, ਪਰ ਇੱਕ ਵਾਰੀ ਉਹਦੇ ਨਾਲ ਗੱਲ ਤਾਂ ਹੋ ਗਈ ਨਾ ਵੀ ਸੌ ਪੈਸੇ ਦੇਣੇ ਪੈਣੇ ਆ। ਮਹਾਰਾਜ ਕਹਿੰਦੇ ਬਿਨ ਦਾਮ, ਦਾਮ ਕਹਿੰਦੇ ਆ ਬਿਨ ਦਾਮ, ਦਾਮ ਜਿਹਨੂੰ ਆਪਾਂ ਪੈਸੇ ਨੂੰ ਕਹਿੰਦੇ ਆ, ਬਿਨ ਦਾਮ ਕੇ ਸੌਦਾ ਨਹੀਂ ਹਾਟ। ਜਿਵੇਂ ਬਿਨਾਂ ਪੈਸਿਆਂ ਤੋਂ ਹੱਟੀ ਤੋਂ ਸੌਦਾ ਨਹੀਂ ਖਰੀਦ ਸਕਦੇ ਭਾਈ, ਜਿਵੇਂ ਰਾਸ ਪੂੰਜੀ ਤੋਂ ਬਿਨਾਂ ਹੱਟੀ ਦਾ ਸੌਦਾ ਛੂਤ ਨਹੀਂ ਆ ਸਕਦਾ। ਬਿਨ ਬੋਹਤ ਸਾਗਰ ਨਹੀਂ ਵਾਟ। ਜਿਵੇਂ ਜਹਾਜ਼ ਤੋਂ ਬਿਨਾਂ ਸਮੁੰਦਰਾਂ ਦਾ ਸਫ਼ਰ ਨਹੀਂ ਹੋ ਸਕਦਾ, ਸਮੁੰਦਰਾਂ ਦਾ ਸਫ਼ਰ ਜਹਾਜ਼ ਤੋਂ ਬਿਨਾਂ ਨਹੀਂ ਹੋ ਸਕਦਾ, ਜਾਂ ਤਾਂ ਉੱਡਣ ਵਾਲੇ ਜਹਾਜ਼ ਦੀ ਸਵਾਰੀ ਕਰਨੀ ਪਏਗੀ ਜਾਂ ਜਿਹੜਾ ਸਮੁੰਦਰ ਦੇ ਵਿੱਚ ਪਾਣੀ ਦੇ ਵਿੱਚ ਜਹਾਜ਼ ਚੱਲਦਾ ਉਹਦੀ ਸਵਾਰੀ ਕਰਨੀ ਪਏਗੀ। ਇਸੇ ਤਰ੍ਹਾਂ ਹੀ ਬਿਨ ਗੁਰ ਸੇਵੇ ਘਾਟੇ ਘਾਟ, ਤਿਵੇਂ ਗੁਰੂ ਦੀ ਸ਼ਰਨ ਪੈਣ ਤੋਂ ਬਿਨਾਂ ਜੀਵਨ ਸਫ਼ਰ ਵਿੱਚ ਆਤਮਿਕ ਰਾਸ ਪੂੰਜੀ ਵੱਲੋਂ ਘਾਟੇ ਹੀ ਘਾਟੇ ਵਿੱਚ ਰਹਿੰਦਾ ਹੈ ਮਨੁੱਖ, ਕਿਉਂਕਿ ਪ੍ਰਭੂ ਪਰਮਾਤਮਾ ਦੇ ਨਾਮ ਦੀ ਰਾਸ ਪੂੰਜੀ ਹੈ ਨਹੀਂ ਤੇ ਇਹ ਸੰਸਾਰ ਸਫ਼ਰ ਆ ਜਿਹੜਾ ਸੰਸਾਰਕ ਸਫ਼ਰ ਆ, ਇਹਦੇ ਵਿੱਚ ਘਾਟਾ ਹੀ ਖਾਂਦਾ ਇਨਸਾਨ। ਜੇ ਪ੍ਰਭੂ ਪਰਮਾਤਮਾ ਦੇ ਨਾਮ ਦੀ ਪੂੰਜੀ ਹੈਗੀ ਆ ਤੇਰੇ ਕੋਲੇ ਭਾਈ, ਫੇਰ ਤੈਨੂੰ ਕੋਈ ਰੋਕ ਨਹੀਂ ਸਕਦਾ, ਫੇਰ ਤੇਰਾ ਸੌਖਾ ਸਫ਼ਰ ਹੋ ਜਾਏਗਾ, ਸਪੂਰਨ ਜ਼ਿੰਦਗੀ ਵਾਲਾ ਸਫ਼ਰ ਸੌਖਾ ਸਪੂਰਨ ਹੋ ਜਾਏਗਾ ਜੇ ਤੇਰੇ ਕੋਲੇ ਪ੍ਰਭੂ ਪਰਮਾਤਮਾ ਦਾ ਨਾਮ ਹੈ ਤੇ ਗੁਰੂ ਦਾ ਸਿਧਾਂਤ ਹੈ। ਮਹਾਰਾਜ ਅੱਗੇ ਕਹਿੰਦੇ ਨੇ, ਤਿਸ ਕੋ ਵਾਹ ਵਾਹ ਜੇ ਵਾਟ ਦਿਖਾਵੇ। ਅਗਲੇ ਬੰਦ 'ਚ ਮਹਾਰਾਜ ਨੇ ਕਿਹਾ ਹੈ, ਹੇ ਭਾਈ, ਉਸ ਪੂਰੇ ਗੁਰੂ ਨੂੰ ਧੰਨ ਧੰਨ ਆਖ ਜਿਹੜਾ ਸਹੀ ਜੀਵਨ ਰਸਤਾ ਦਿਖਾਉਂਦਾ ਹੈ। ਗੁਰਬਾਣੀ ਸਹੀ ਜੀਵਨ ਦਾ ਰਸਤਾ ਦਿਖਾਉਂਦੀ ਹੈ, ਇਸ ਗੁਰੂ ਨੂੰ ਧੰਨ ਧੰਨ ਕਹਿ। ਐਵੇਂ ਨਾ ਤੂੰ ਹੋਰ ਪਾਸੇ ਕਿਸੇ ਨੂੰ ਧੰਨ ਧੰਨ ਕਹੀ ਚੱਲ, ਐਵੇਂ ਨਾ ਕਿਸੇ ਦੀ ਚੜ੍ਹਦੀ ਕਲਾ ਦਾ ਗੀਤ ਗਾ, ਗੁਰੂ ਦਾ ਗੀਤ ਗਾ ਚੜ੍ਹਦੀ ਕਲਾ ਦਾ, ਜਿਹੜਾ ਸਾਨੂੰ ਸਹੀ ਰਸਤਾ ਦਿਖਾ ਰਿਹਾ। ਅੱਗੇ ਮਹਾਰਾਜ ਕਹਿੰਦੇ ਨੇ, ਤਿਸ ਕੋ ਵਾਹ ਵਾਹ ਜੇ ਸ਼ਬਦ ਸੁਣਾਵੇ। ਉਸ ਪੂਰੇ ਗੁਰੂ ਨੂੰ ਧੰਨ ਧੰਨ ਆਖ ਜਿਹੜਾ ਪਰਮਾਤਮਾ ਦੀ ਸਿਫਤ ਸਲਾਹ ਦਾ ਸ਼ਬਦ ਸੁਣਾਉਂਦਾ ਹੈ। ਗੁਰਬਾਣੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਆਪਾਂ ਨੂੰ ਪੂਰੇ ਗੁਰੂ ਦਾ ਪਰਮਾਤਮਾ ਦਾ ਸ਼ਬਦ ਸੁਣਾਉਂਦੇ ਨੇ, ਸਿੱਖਿਆ ਦੇਤੀ ਨਾ। ਮਹਾਰਾਜ ਕਹਿੰਦੇ ਇਹਨੂੰ ਧੰਨ ਧੰਨ ਕਹਿ, ਇਹਦੀ ਉਸਤਤ ਕਰ। ਤਿਸ ਕੋ ਵਾਹ ਵਾਹ ਜੇ ਮੇਲ ਮਿਲਾਵੇ। ਮਹਾਰਾਜ ਕਹਿੰਦੇ ਤੇ ਇਸੇ ਤਰ੍ਹਾਂ ਉਸ ਪੂਰੇ ਗੁਰੂ ਨੂੰ ਧੰਨ ਧੰਨ ਆਖ ਜਿਹੜਾ ਪਰਮਾਤਮਾ ਦੇ ਮਿਲਾਪ ਵਿੱਚ ਮਿਲਾ ਦਿੰਦਾ ਹੈ। ਵਾਹ ਵਾਹ ਤਿਸ ਕੋ ਜਿਸ ਕਾ ਇਹ ਜੀਉ। ਹੇ ਭਾਈ, ਉਸ ਪਰਮਾਤਮਾ ਦੀ ਸਿਫਤ ਸਲਾਹ ਕਰ ਜਿਸ ਦੀ ਦਿੱਤੀ ਹੋਈ ਇਹ ਜਿੰਦ ਹੈ। ਗੁਰ ਪ੍ਰਸਾਦੀ ਮਥ ਅੰਮ੍ਰਿਤ ਪੀਓ। ਗੁਰੂ ਦੇ ਸ਼ਬਦ ਦੀ ਰਾਹੀਂ ਪਰਮਾਤਮਾ ਦੇ ਗੁਣਾਂ ਨੂੰ ਮੁੜ ਮੁੜ ਵਿਚਾਰ ਕੇ ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਪੀ ਭਾਈ।
ਨਾਮ ਵਡਾਈ ਤੁਧ ਭਾਣੇ ਦੀਓ। ਮਹਾਰਾਜ ਕਹਿੰਦੇ ਉਹ ਪ੍ਰਭੂ ਤੈਨੂੰ ਆਪਣੀ ਰਜ਼ਾ ਵਿੱਚ ਨਾਮ ਜਪਣ ਦੀ ਵਡਿਆਈ ਦੇਵੇਗਾ। ਨਾਮ ਬਿਨਾ ਕਿਉ ਜੀਵਾ ਮਾਏ। ਮਹਾਰਾਜ ਕਹਿੰਦੇ ਹੇ ਮੇਰੀ ਮਾਂ, ਪਰਮਾਤਮਾ ਦੇ ਨਾਮ ਤੋਂ ਬਿਨਾਂ ਮੈਂ ਆਤਮਿਕ ਜੀਵਨ ਜਿਉ ਨਹੀਂ ਸਕਦਾ। ਸਰੀਰਕ ਜੀਵਨ ਤਾਂ ਜੀਂਦਾ, ਆਤਮਿਕ ਜੀਵਨ ਜੀਣਾ, ਜਿਹੜਾ ਆਤਮਾ ਚੜ੍ਹਦੀ ਕਲਾ ਵਿੱਚ ਰਹੇ, ਪਰਮਾਤਮਾ ਦੇ ਨਾਮ ਨਾਲ ਜੁੜਿਆ ਰਹੇ। ਸਰੀਰਕ ਜੀਨ ਜੀਵਨ ਤਾਂ ਹਰੇਕ ਹੀ ਜੀਂਦਾ ਰਹੇ, ਹਰੇਕ ਜੀਵ ਹੀ ਜੀਂਦਾ, ਪਸ਼ੂ ਪੰਛੀ ਵੀ ਸਰੀਰਕ ਜੀਵਨ ਤਾਂ ਜੀਂਦੇ ਨੇ, ਪਰ ਆਤਮਿਕ ਜੀਵਨ ਜੀਣਾ ਜੀ ਮਨੁੱਖ ਨੇ ਪਰਮਾਤਮਾ ਦੇ ਨਾਮ ਨਾਲ ਜੁੜ ਕੇ। ਮਹਾਰਾਜ ਕਹਿੰਦੇ ਅਨਦਿਨ ਜਪਤ ਰਹੂੰ ਤੇਰੀ ਸਰਨਾਏ। ਹੇ ਪ੍ਰਭੂ, ਮੈਂ ਤੇਰੀ ਸ਼ਰਨ ਪਿਆ ਰਹਾਂ, ਮੈਂ ਤੇਰੀ ਸ਼ਰਨ ਆਇਆ ਹਾਂ, ਮਿਹਰ ਕਰ, ਮੈਂ ਦਿਨ ਰਾਤ ਤੇਰਾ ਹੀ ਨਾਮ ਜਪਦਾ ਰਹਾਂ। ਨਾਨਕ ਨਾਮ ਰਤੇ ਪਤ ਪਾਏ। ਮਹਾਰਾਜ ਕਹਿੰਦੇ ਹੇ ਨਾਨਕ, ਜੇ ਪ੍ਰਭੂ ਦੇ ਨਾਮ ਰੰਗ ਵਿੱਚ ਰੰਗੇ ਰਹੀਏ ਤਾਂ ਹੀ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ, ਤਾਂ ਹੀ ਲੋਕ ਪਰਲੋਕ ਵਿੱਚ ਇੱਜ਼ਤ ਮਿਲਦੀ ਹੈ ਭਾਈ, ਜੇ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜੇ ਰਹੀਏ। ਅਗਲਾ ਸ਼ਬਦ ਆਪਾਂ ਕੱਲ੍ਹ ਨੂੰ ਵਿਚਾਰਾਂਗੇ ਜੀ। ਇੱਕ ਪੰਕਤੀ ਗਾਇਨ ਕਰ ਲੈਂਦੇ ਹਾਂ। ਗਉੜੀ ਮਹੱਲਾ ਪਹਿਲਾ। ਹਉਮੈ ਕਰਤ ਭੇਖੀ ਨਹੀਂ ਜਾਣਿਆ, ਗੁਰਮੁਖ ਭਗਤ ਮਿਲ ਬਿਰਲੇ ਮਨ ਮਾਨਿਆ। ਮਹਾਰਾਜ ਕਹਿੰਦੇ ਮੈਂ ਧਰਮੀ ਹਾਂ, ਮੈਂ ਧਰਮੀ ਹਾਂ। ਇਹ ਮੈਂ ਮੈਂ ਕਰਦਿਆਂ ਨਿਰੇ ਧਾਰਮਿਕ ਭੇਖਾਂ ਦੀ ਰਾਹੀਂ ਕਦੇ ਕਦੇ ਕਿਸੇ ਨੇ ਪਰਮਾਤਮਾ ਨਾਲ ਡੂੰਘੀ ਸਾਂਝ ਨਹੀਂ ਪਾਈ। ਭੇਖ ਕਰਨ ਦੀ ਲੋੜ ਨਹੀਂ ਭਾਈ। ਸਹਿ ਸੁਭਾਏ ਮਿਲੇ ਰਘੂ ਰਾਏ। ਤੇਰੇ ਸਾਦੇਪਨ ਦੇ ਨਾਲ ਹੀ ਪ੍ਰਭੂ ਪਰਮਾਤਮਾ ਮਿਲਣਾ। ਇਹ ਨਹੀਂ ਹੈ ਵੀ ਤੂੰ ਲੀੜੇ ਕੱਪੜੇ ਨਹੀਂ ਪਾਉਣੇ ਸੋਹਣੇ, ਪਾਉਣੇ ਆ ਭਾਈ। ਲੀੜਾ ਕੱਪੜਾ ਵੀ ਸੋਹਣਾ ਹੋਵੇ, ਤੇਰੀ ਰਹਿਤ ਬਹਿਤ ਸੋਹਣੀ ਹੋਵੇ, ਗੁਰੂ ਦੇ ਸਿਧਾਂਤ 'ਤੇ ਤੂੰ ਚੱਲਦਾ ਹੋਵੇਂ, ਸਿੱਖੀ ਸਿਧਾਂਤਾਂ ਦੇ ਨਾਲ ਜੁੜਿਆ ਹੋਵੇਂ, ਪਰਮਾਤਮਾ ਦਾ ਨਾਮ ਜਪਦਾ ਰਹੇ, ਫਿਰ ਤੇਰਾ ਲੋਕ ਸੁਖੀਆ ਪਰਲੋਕ ਸੁਹੇਲਾ ਆਪੇ ਹੋ ਜਾਣਾ। ਇਸੇ ਤਰ੍ਹਾਂ ਗੁਰਬਾਣੀ ਨਾਲ ਜੁੜੇ ਰਹੀਏ ਭਾਈ। ਗੁਰੂ ਦੀ ਕਿਰਪਾ ਸਦਕਾ ਆਪਾਂ ਨੂੰ ਜੋ ਦਾਤ ਮਿਲਦੀ ਆ ਨਾ ਸੁਬਾਹ ਸ਼ਬਦ ਵਿਚਾਰ ਦੀ, ਸੁਣਨ ਦੀ ਅਤੇ ਸੁਣਾਉਣ ਦੀ, ਇਹ ਗੁਰੂ ਦਾ ਮਿਹਰ ਭਰਿਆ ਹੱਥ ਸਮਝੋ ਆਪਣੇ ਸਿਰ 'ਤੇ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ ਜੀ। ਅਰਦਾਸ ਬੇਨਤੀ ਹੈ, ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੋਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਊਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ।
ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੇ ਮੇਰਾ। ਵਾਹਿ।